ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ Video 'ਚ। ਸਾਰੇ Video ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ। ਜਿਹੜੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਹੁਣ ਆਪਾਂ ਆਡੂ ਲੈ ਗਏ ਆ, ਆਪਾਂ ਲੱਗੇ ਆ ਮੱਕੀ 'ਚ ਆਡਾਂ ਪਾਉਣ। ਆਡਾਂ ਪਾ ਕੇ ਤੇ ਹੋਰ ਜੀ, ਸਾਰਿਆਂ ਦਾ ਦਿਲ ਤੋਂ ਧੰਨਵਾਦ। ਤੇ ਬਾਕੀ ਆਡੂ ਲੈ ਆਏ ਆ, ਆਡਾਂ ਪਾਉਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਆਡਾਂ ਪਾਉਣੀਆਂ ਇਹਦੇ ਨਾਲ ਬਹੁਤ ਸੌਖੀਆਂ, ਸੌਖਾ ਕੰਮ ਆ। ਇਹ ਵੀ ਤੁਹਾਨੂੰ ਦਿਖਾਵਾਂਗੇ। ਆੜ ਇੱਕ ਨੰਬਰ, ਕਿਉਂਕਿ ਮੈਂ ਕਿਹਾ ਕਹੀ ਚੁੱਕਣ ਦੀ ਲੋੜ ਨਹੀਂ, ਖਾਸ ਕਰਕੇ ਇਹਦੇ ਅੱਗੇ ਤਵੀਆਂ ਲੱਗੀਆਂ ਹੋਣ, ਫਿਰ ਇੱਕ ਨੰਬਰ ਆੜ ਬਣਾਉਂਦਾ। ਤੁਹਾਨੂੰ ਦਿਖਾ ਦੇਣਾ, ਇਹਦੇ ਅੱਗੇ ਨਾ ਇਦਾਂ ਤਵੀਆਂ ਲਵਾਈਆਂ ਹੋਣ, ਫਿਰ ਜਿੱਦਾਂ ਮਿੱਟੀ ਆਪਾਂ ਨੂੰ ਇਧਰਲੇ ਪਾਸਿਓਂ, ਆੜ ਵਾਲੇ ਪਾਸਿਓਂ ਸਫਾਈ ਕਰਨ ਦੀ ਲੋੜ ਨਹੀਂ, ਫਿਰ ਇਹ ਮਿੱਟੀ ਆਪਣੇ ਆਪ ਹੀ ਕਰਦਾ ਜਾਂਦਾ ਸਾਰੀ ਸਾਈਡ ਤੇ। ਚਲੋ, ਇਹ ਵੀ ਜੰਤਰ ਬਣਾਉਣ ਵਾਲੇ ਨੇ ਸਿਰਾ ਹੀ ਬਣਾਤਾ ਇਹ ਜੰਤਰ ਵੀ। ਇਹ ਜੰਤਰ ਨੇ ਤੇ ਬੰਦਿਆਂ ਦਾ ਕੰਮ ਘਟਾਤਾ, ਕਿਉਂਕਿ ਬੰਦਿਆਂ ਦਾ ਕੰਮ ਬਹੁਤ ਘੱਟ ਜਾਂਦਾ। ਨਹੀਂ ਤੇ ਆਡਾਂ ਬਣਾਉਣੀਆਂ, ਕਹੀ ਨਾਲ ਬਣਾਉਣੀਆਂ ਪੈਣੀਆਂ, ਦੂਜੇ ਜੰਦਰੇ ਨਾਲ ਬਣਾਵਾਂਗੇ ਤਾਂ ਥਾਂ ਬਹੁਤ ਖਰਾਬ ਹੋਣਾ। ਇਹਦੇ ਨਾਲ ਇੱਕ ਨੰਬਰ ਹੋ ਜਾਣਾ ਕੰਮ। ਬਹੁਤ ਸਿਰੇ ਦਾ ਜੰਤਰ ਬਣਾਇਆ। ਚਲੋ ਆੜ ਪਾ ਕੇ ਤੁਹਾਨੂੰ ਦਿਖਾਉਂਦੇ। ਜ਼ਿਮੀਂਦਾਰ ਦੀ ਵੀ ਲਾਈਫ 'ਚ ਟੈਨਸ਼ਨਾਂ ਹੀ ਲਿਖੀਆਂ। ਲੈ ਲਓ, ਕ੍ਰੋਸ ਟੁੱਟ ਗਿਆ ਵਾ, ਇੰਨੇ ਨੇ ਪਾਣੀ ਚਕਾਉਣ ਲੱਗੇ ਆ। ਜ਼ਿਮੀਂਦਾਰ ਲਈ ਤੇ ਮੁਸੀਬਤ ਹੀ ਸ਼ਾਫਟ ਹੋ ਗਈ, ਹੁਣ ਲਿਆਉਣੀ ਪੈਣੀ ਸ਼ਾਫਟ ਜਾ ਕੇ ਕਿਤੋਂ। ਬਹੁਤ ਪੰਗਾ ਕਿ ਹੱਦੋਂ ਜ਼ਿਆਦਾ ਪੰਗਾ ਵਾ। ਪਾਣੀ ਚਕਾਉਣ ਲੱਗੇ ਹਾਂ, ਚਲਾਇਆ ਉਹਨੂੰ, ਉਹ ਟੁੱਟ ਕੇ ਗਾਂਹ ਗਿਆ। ਬਾਹਲਾ ਹੀ ਮੁਸੀਬਤ ਖੜੀ ਯਾਰ। ਲਿਆਉਂਦੇ ਸ਼ਾਫਟ ਜਾ ਕੇ ਕੋਈ। ਆਪਣਾ ਬੰਦਾ ਲੱਗਾ ਆਡਾਂ ਉਡਾਈਆਂ ਬਣਾਉਣ। ਇਦਾਂ ਆਡਾਂ ਉਡਾਂ ਕਰ ਲਈਆਂ, ਆਡੂ ਨੂੰ ਕੱਢ ਕੇ ਹੁਣ ਐ ਸਾਫ਼ ਕਰਕੇ ਥੱਪ ਕੇ ਭਰ ਦੇਣੀਆਂ ਸੀ ਪਾਣੀ ਨਾਲ, ਇਹਨੂੰ ਪਾਣੀ ਚਕਾ ਲੈਣਾ ਸੀ। ਉਹ ਹੋਰ ਮੁਸੀਬਤ ਪੈ ਗਈ ਏ, ਉਹ ਟੁੱਟ ਕੇ ਗਾਂਹ ਗਿਆ। ਤਾਰ ਤੂਰ ਤੇ ਨਾ ਪੈਰ ਰੱਖੀ। ਲੋ ਜੀ, ਬੜੀ ਮੁਸ਼ੱਦਤ ਤੋਂ ਬਾਅਦ ਚ ਹੁਣ ਪਾਣੀ ਚੱਕਿਆ ਇਹਨੇ, ਜਨਰੇਟਰ ਲਾ ਕੇ। ਮੋਟਰ ਸੋਲਰ ਤੇ ਹੀ ਚੱਲਣ ਵਾਲੀ ਏ, ਹੁਣ ਚਲਾ ਕੇ ਵੇਖਨੇ ਸੋਲਰ ਤੇ ਵੀ। ਕ੍ਰਾਸ ਤੋੜ ਕੇ, ਇਧਰਲਾ ਪੱਖਾ ਪੱਟ ਕੇ, ਉਧਰੋਂ ਮੋਟਰ ਖੋਲ ਕੇ ਲਿਆ ਕੇ ਇੰਨੀ ਮਿਹਨਤ ਕਰਨੀ ਪਈ ਏ ਨਾ। ਸੁੱਖਾ ਵੀ ਹੁਣ ਢਾਕਾਂ ਤੇ ਕਹਿੰਦਾ ਭੈਣ ਜ਼ੋਰ ਲਵਾਤਾ। ਕਿੱਦਾਂ ਕਿੱਦਾਂ?
ਹੈਲੋ ਜੀ।
ਏਦਾਂ ਜ਼ੋਰ ਲਵਾਤਾ ਵਾ।
ਲਓ ਮਿੱਤਰੋ, ਚੰਗਾ ਭਲਾ ਪਾਣੀ ਪੂਣੀ ਚੱਲਦਿਆਂ ਕੱਲ ਆ ਚ ਭਰਿਆ ਥੋੜਾ ਜਿਹਾ ਤੇ ਪਾਣੀ ਆਪ ਚੱਕਿਆ ਹੂ। ਬੋਰ ਵੀ ਛੋਟਾ ਹੈ, ਬੋਰ ਵੀ ਵੱਡਾ ਵਾ ਤੇ ਸਾਰਾ ਕੁਝ ਚੱਕਦੇ ਚੱਕਦੇ ਪਾਣੀ ਬੰਦ ਕਰਕੇ ਗਏ ਆ। ਕੱਲ ਚੰਗਾ ਭਲਾ ਚੱਕ ਲਿਆ ਹੂ, ਅੱਜ ਚੱਕਿਆ ਨਹੀਂ ਪਾਣੀ। ਹੁਣ ਲੱਗੇ ਸੁੱਖ ਨਾਲ ਨਾ ਸੱਟਾਂ ਵੱਜਣ ਹੈ ਜਿਆਦੀਆਂ। ਤੇ ਜ਼ਿਮੀਦਾਰ ਦੀ ਆਹ ਕੰਮ ਜ਼ਿਮੀਦਾਰ ਦੀ ਲਾਈਫ ਦਾ ਬਹੁਤ ਵੱਡਾ ਹਿੱਸਾ ਨੇ। ਬਾਅਦ ਚ ਲਾਈ, ਬਾਅਦ ਚ, ਪਹਿਲਾਂ ਮਿੱਟੀ ਸਾਈਡਾਂ ਤੋਂ ਚੱਕ ਲੈ।
ਨਹੀਂ, ਆਹ ਸਾਈਡ ਤੇ ਪੂਰਾ।
ਤੇ ਕਰ ਲੈਂਦੇ। ਲਓ ਜੀ, ਮਿਲੋ ਸੁੱਖ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਓਕੇ।
ਪੰਗਾ ਪੈ ਗਿਆ।
ਪੈ ਗਿਆ ਜੀ, ਪੈ ਗਿਆ, ਕੋਈ ਗੱਲ ਨਹੀਂ।
ਸਾਡੀ ਜਾਨ ਤੇ ਆਹ ਪੰਗੇ ਆ।
ਨਜਿੱਠ ਲੈਨੇ, ਕੋਈ ਨਹੀਂ।
ਇਹਦੇ ਨਾਲ ਹੁਣ ਨਜਿੱਠਣਾ ਪੈਣਾ।
ਹਾਂਜੀ।
ਪਾਣੀ ਬਹੁਤ ਐਵੇਂ ਕਹਿ ਦਈਏ, ਪਾਣੀ ਬਹੁਤ ਮੋਟਰ ਮਾਰਦੀ, ਪਰ ਸਮੱਸਿਆ ਇਹ ਪਾਣੀ ਚੱਕਦੀ ਨਹੀਂ, ਕੋਈ ਚੱਕਰ ਪਿਆ ਇਹਦਾ। ਹੁਣ ਅੱਜ ਚੱਕਰ ਇਹਦਾ ਸਾਰਾ ਹੱਲ ਕਰਕੇ ਫੇਰ ਹੀ ਮੱਕੀ ਨੂੰ ਪਾਣੀ ਲਾਉਣਾ ਸ਼ੁਰੂ ਕਰਨਾ। ਉਹਦਾ ਆਪਣੀ ਪੈਲੀ ਵਸਤਰ ਰੱਖਦੀ ਏ, ਕਿਉਂਕਿ ਮੰਡ ਵਾਲੀਆਂ ਪੈਲੀਆਂ ਇਹ ਮੱਕੀ ਤੋਂ ਉਦਾਂ ਹੀ ਉੱਗ ਜਾਣੀ ਹੈ। ਪਰ ਸਾਡਾ ਇਰਾਦਾ ਇਹ ਵੀ ਇਧਰੋਂ ਪਾਣੀ ਪੂਣੀ ਇੱਕ ਵਾਰੀ ਪਤਲਾ ਪਤਲਾ ਫੇਰ ਦਿੰਦੇ ਤੇ ਫੇਰ ਆਪਾਂ ਇੱਕ ਵਾਰੀ ਪਾਣੀ ਫਿਰ ਜਾਂਦਾ, ਫੇਰ ਆਪਾਂ ਇਧਰ ਗੰਨੇ ਦੀ ਬਿਜਾਈ ਕਰਨ ਲੱਗ ਪੈਂਦੇ। ਫਿਰ ਪਿੱਛੇ ਸਪਰੇਅ ਕਰਨ ਵਾਲੀ ਹੋ ਜਾਣੀ ਮੱਕੀ ਨੂੰ, ਖਾਦ ਤੇ ਸਪਰੇਅ ਦਾ ਕੰਮ ਚੱਲ ਪੈਣਾ, ਫਿਰ ਪਿੱਛੇ ਖਾਦ ਸਪਰੇਅ ਕਰਨੀ ਹੈ। ਹਰੇ ਕਣਕ ਨੂੰ ਕਿਹੜੇ ਕਿਹੜੇ ਮੇਰੇ ਵੀਰਾਂ ਨੇ ਸਪਰੇਅ ਕਰ ਲਈ, ਉਹ ਵੀ ਜ਼ਰੂਰ ਦੱਸਿਓ। ਆਪਾਂ ਤਾਂ ਨਹੀਂ ਅਜੇ ਕੀਤੀ, ਕਿਉਂਕਿ ਆ ਲੋੜ ਨਹੀਂ ਹੈਗੀ ਐਵੇਂ ਬਿਨਾਂ ਫਾਲਤੂ ਖਰਚਾ ਕਰਨ, ਕਿਉਂਕਿ ਆਪਣੀ ਸਿੱਟੀ ਸੁੱਟੀ ਨਹੀਂ ਹੁੰਦੀ। ਆਪਾਂ ਕਣਕ ਵੀ ਦਿਖਾਵਾਂਗੇ ਤੁਹਾਨੂੰ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਕਣਕ ਤੋਂ ਕੋਈ ਸਿੱਟੀ ਨਹੀਂ, ਇੱਕ ਦਾਣਾ ਆਪਾਂ ਸਪਰੇਅ ਕੀਤੀ ਨਹੀਂ, ਠੀਕ ਆ। ਤੇ ਇੱਧਰ ਹਮਾਰਾ ਭਈਆ ਲੋਗ ਵੀ ਚੱਲ ਰਹਾ ਹੈ, ਪੂਰੇ ਲੱਗੇ ਧੂੜ ਕੱਢਣ। ਚਲੋ ਕਰਦੇ ਆ ਹੁਣ, ਕਰਕੇ ਫਿਰ ਚਲਾ ਕੇ ਫਿਰ ਤੁਹਾਨੂੰ ਮਿਲਦੇ ਆ। ਲੋ ਮਿੱਤਰੋ, ਖੋਲਣਾ ਖੋਲਣ ਖੋਲਣ ਦੇ ਚੱਕਰ 'ਚ ਆਹ ਪਲੇਟ ਦੇ ਨਟ ਟੁੱਟ ਗਏ ਤੇ ਕੰਮ ਹੋਰ ਵੱਧ ਗਿਆ। ਚਲੋ ਜੀ, ਕੱਢੋ ਫਿਕਸ ਵਾਲ।
ਓਕੇ ਭਾਈ।
ਕੱਢ ਲੈ ਯਾਰ, ਕੰਮ ਜ਼ਿਆਦਾ ਹੀ ਵੱਧ ਗਿਆ।
ਉਹ ਲਓ ਜੀ।
ਪੈ ਗਿਆ ਪੰਗਾ। ਚੱਲ ਹੁਣ ਇਹਨੂੰ ਮੈਂ ਲਿਆਉਣਾ ਕਰਾ ਕੇ ਸੈੱਟ, ਕਿਉਂਕਿ ਇਹਦੀ ਨਾ ਆ ਟਿੱਕੀ ਅੜ ਜਾਂਦੀ ਸੀ, ਟਿੱਕੀ ਅੜ ਜਾਂਦੀ, ਟਿੱਕੀ ਥੱਲੇ ਨਹੀਂ ਜਾਂਦੀ, ਤਾਂ ਕਰਕੇ ਮੋਟਰ ਪਾਣੀ ਨਹੀਂ ਚੱਕਦੀ।
ਉਹ ਰੱਖ ਦੋ ਲਫਾਫਾ।
ਚਲੋ ਅੱਗੇ ਪਾਣੀ ਤੇ ਬਿਲਕੁਲ ਆ ਵੇਖੋ ਲਾਗੇ ਦੇਖਦਾ ਹੀ ਹੋਣਾ ਤੁਹਾਨੂੰ ਸ਼ਾਇਦ। ਉਹ ਦੇਖਦਾ ਕਿ ਨਹੀਂ? ਖਵਾ ਜਾ ਇਹ ਆ ਜੀ ਪਾਣੀ। ਚੱਲ ਇਦਾਂ ਕਰ, ਇਹਨੂੰ ਖਾੜ ਉੱਥੇ ਮਾੜਾ ਜਿਹਾ ਧੋ ਇਹਨੂੰ, ਧੋ ਧੋ ਤੇ ਫਿਰ ਇਹਨੂੰ ਕਿਸੇ ਚੀਜ਼ ਚ ਪਾ ਕੇ ਮੇਰੇ ਕੋਲ ਪਹੁੰਚਾ ਉੱਥੇ, ਤੇ ਮੈਂ ਜਾਵਾਂ ਤੇ ਮੈਂ ਇਹਨੂੰ ਢੱਕਦਾ।
ਹਾਂ,
ਇਹਨੂੰ ਢੱਕ ਦਈਏ। ਚੱਲ।
ਇੱਟਾਂ ਰੱਖ ਦਿੱਤਾ ਆ ਵੀ ਇਧਰਲੇ ਬੰਨੇ ਪਈਆਂ, ਦੋ ਰੱਖੇਗਾ ਫਿਰ ਉਹ।
ਲਓ, ਦੋ ਰੱਖ ਦਿੰਨੇ ਆ ਮਾਲਕੋ। ਲਓ ਜੀ, ਇਹਨੂੰ ਹਾਲ ਦੀ ਘੜੀ ਕਰਤਾ ਕਲੋਜ਼। ਚਾਬੀਆਂ ਵੀ ਰੱਖ ਦਈਏ ਸਾਈਡ ਤੇ। ਪੰਜ ਸੂਤ ਦੇ ਨਟ ਨਾ, ਪੰਜ ਸੂਤ ਦੇ ਨਟ ਵੀ ਲਿਆਈਏ। ਧੋ ਯਾਰ ਇਹਨੂੰ ਤੇ ਆਪਾਂ ਇਹਦਾ ਕਰੀਏ ਹੱਲ। ਇਹਨੇ ਬਹੁਤ ਦੁਖੀ ਕੀਤਾ ਸੀ, ਇਹਦੇ ਸਾਈਡ ਵਾਲੇ ਨਟ ਟੁੱਟਣ ਕਰਕੇ ਕੰਮ ਸਾਰਾ ਖਰਾਬ ਹੋ ਗਿਆ। ਇੱਕ ਸਲੈਗ ਜਿਹੀ ਵੀ ਲਿਆਵਾਂਗੇ ਨਾ, ਉਹਦੇ ਲ- ਲਾ ਦਿਆਂਗੇ ਆਲੇ ਦੁਆਲੇ, ਤੇ ਜੈਨ ਵੀ ਇੱਕ। ਚਲੋ ਹੁਣ ਦੇਖਦੇ ਆਂ, ਕਰਦੇ ਆਂ ਇਹਨੂੰ ਲਿਆ ਲੂ ਕੇ ਫਿੱਟ ਕਰਕੇ ਤੇ ਮੋਟਰ ਅੱਜ ਹੀ ਜਾਈਏ, ਮੋਟਰ ਕੱਜਣੀ ਜ਼ਰੂਰੀ ਹੈ। ਚੱਲਦੇ ਆ ਹੁਣ, ਇਹਨੂੰ ਮੈਂ ਕਰਾ ਕੇ ਲੈਂਦੇ ਹਾਂ ਸਹੀ, ਫਿਰ ਚਲਾ ਕੇ ਮਿਲਦੇ ਆ ਤੁਹਾਨੂੰ ਫਿਰ। ਇਹਦਾ ਵੀ ਚੱਕਰ ਆ ਹੋਈ, ਇਹਦਾ ਵੀ ਕੱਢਦੇ ਆ ਕਿਸੇ ਦਿਨ ਚੱਕਰ ਸਾਰੇ। ਲਓ ਜੀ, ਕੱਲ ਵਾਲਾ ਛੱਡਿਆ ਕੰਮ ਫੇਰ ਆ ਕੇ ਫੜ ਲਿਆ ਵਾ, ਲੱਗੇ ਇਹਨੂੰ ਹੁਣ ਕਰਨਾ ਵਾ। ਇਹ ਭਰਦੇ ਮੱਕੀ। ਇੱਧਰ ਦੇਖੋ ਆਪਣੇ ਬੰਦੇ ਕਿੰਨੇ ਆ ਕੇ ਬੈਠੇ। ਬਸ ਇੱਕ ਇੱਕ ਇਹਦੀ ਵਜ੍ਹਾ, ਨਲਕੇ ਦੀ ਵਜ੍ਹਾ ਤੋਂ, ਹੋਰ ਕੋਈ ਵਜ੍ਹਾ ਨਹੀਂ, ਬਸ ਇੱਕ ਨਲਕੇ ਦੀ। ਬਸ ਇਹਦੀ ਵਜ੍ਹਾ ਤੋਂ, ਨਲਕੇ ਦੀ, ਇੱਕ ਨਲਕੇ ਦੀ ਵਜ੍ਹਾ ਕਰਕੇ ਆ ਗਏ। ਉਹ ਇੱਧਰ ਨੂੰ ਸੁੱਟੇ ਜੇ ਸੌਜੀ ਸੂਜੀ। ਲਓ ਮਿੱਤਰੋ, ਹੁਣ ਇੱਕ ਵਾਰੀ ਨਾ ਆਪਾਂ ਨੂੰ ਜਨਰੇਟਰ ਲਿਆ ਕੇ ਤੇ ਚਲਾਉਣਾ ਪਿਆ ਵਾ। ਬਾਕੀ ਸਾਰਾ ਵਾ ਫਿੱਟ ਫੁੱਟ ਕਰ ਲਿਆ ਸੀ। ਹੁਣ ਇੱਕ ਸੂਟਾ ਮਰਾਇਆ ਵਾ, ਹੁਣ ਬਸ ਸੋਲਰ ਦੇ ਵਿੱਚ ਲਾਵਾਂਗੇ, ਕਿਉਂਕਿ ਇਹਦੇ ਨਾਲ ਚੱਕਰ ਨਹੀਂ, ਕਰੰਟ ਨਹੀਂ, ਯਕਦਮ ਸੂਟਾ ਨਹੀਂ ਮਾਰਦੀ। ਹੁਣ ਆਪਾਂ ਕਰਤਾ ਵਾ। ਚਲੋ, Video ਵਧੀਆ ਲੱਗੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ Video 'ਚ।